ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੁਹਾਨੂੰ ਜਿਵੇਂ ਪਤਾ ਹੀ ਹੈ, ਕੱਲ੍ਹ ਵਾਲੇ ਵਲੌਗ 'ਚ ਦੇਖਿਆ ਕਿ ਅਸੀਂ ਪਿੰਡ ਆਏ ਹੋਏ ਹਾਂ ਤੇ ਟਾਈਮ ਹੈਗਾ ਜੀ ਸਵੇਰ ਦੇ 8 ਵੱਜ ਚੁੱਕੇ ਨੇ ਤੇ ਦਿਨ ਹੈਗਾ ਜੀ ਸੰਡੇ ਦਾ। ਤੇ ਮੈਂ ਉੱਠ ਗਈ ਹਾਂ, ਬਾਕੀ ਸਾਰੇ ਸੁੱਤੇ ਪਏ ਨੇ ਤੇ ਮੈਂ ਤੇ ਅਵਤਾਰ ਉੱਠ ਗਏ। ਤੁਹਾਨੂੰ ਪਤਾ ਹੀ ਹੈ, ਅਸੀਂ ਛੇਤੀ ਉੱਠ ਪੈਂਦੇ ਹਾਂ। ਤੇ ਮੈਂ ਉੱਧਰ ਲੱਗੀ ਹਾਂ ਚਾਹ ਬਣਾਉਣ। ਮੈਂ ਕਿਹਾ ਚੱਲ ਸਾਰੇ ਸੁੱਤੇ ਨੇ, ਮੈਂ ਚਾਹ ਬਣਾ ਦਾਂ ਤੇ ਆਪਾਂ ਕੈਮਰਾ ਅਵਤਾਰ ਨੂੰ ਫੜਾਉਂਦੇ ਤੇ ਆਪਾਂ ਆਪਣੀ ਕਰਦੇ ਚਾਹ ਦੀ ਤਿਆਰੀ। ਅਵਤਾਰ ਮੈਨੂੰ ਕਹਿੰਦੇ ਕਿ ਅੱਜ ਮੈਂ ਪਾਣੀ ਪੂਣੀ ਦਾ ਪੀਣਾ ਨਹੀਂ। ਮੈਂ ਕਿਹਾ ਇਹ ਨਾ, ਆਪਾਂ ਦੱਸਿਆ ਨਹੀਂ ਮੈਨੂੰ ਲੱਗਦਾ ਵੀਡੀਓ 'ਚ, ਕੀ ਕਹਿੰਦੇ, ਆਲੂ ਬੁਖਾਰਾ ਤੇ ਇਮਲੀ ਤੇ ਗੁਲਕੰਦ ਵਾਲਾ ਉਹ ਸਵੇਰੇ ਪਾਣੀ ਪੀਂਦੇ ਨੇ, ਚਾਹ ਪੀਂਦੇ ਨਹੀਂ ਹੈਗੇ। ਤੇ ਹੁਣ ਇੱਥੇ ਹੈ ਨਹੀਂ, ਤੇ ਇਸ ਕਰਕੇ ਚਾਹ ਪੀਣੀ ਪੈਣੀ ਹੈ। ਤੇ ਆਪਾਂ ਚਾਹ ਸਾਰਿਆਂ ਲਈ ਬਣਾ ਕੇ ਸਾਰਿਆਂ ਨੂੰ ਉਠਾ ਦਿੰਦੇ ਹਾਂ। ਉੱਠੋ ਭਾਈ, ਆਪਾਂ ਨੇ ਚਾਹ ਧਰਤੀ। ਰਾਤ ਫਤਿਹ 12 ਵਜੇ ਸੁੱਤਾ ਤੇ ਉਹਨੂੰ ਐ ਕਿ ਇਹ ਦਮਨ ਨੂੰ ਲੈਣ ਆ ਗਏ ਨੇ ਤੇ ਦਮਨ ਨੂੰ ਲੈ ਕੇ ਜਾਣ ਨਾ, ਬਾਰ-ਬਾਰ ਕਰੀ ਜਾਏ, "ਤੁਸੀਂ ਇਹਦਾ ਸਾਰਾ ਸਮਾਨ ਇੱਥੇ ਛੱਡ ਦਿਓ, ਤੁਸੀਂ ਇਹਦਾ ਸਾਰਾ ਸਮਾਨ ਇੱਥੇ ਛੱਡ ਦਿਓ, ਮੈਂ ਦਮਨ ਨੂੰ ਭੇਜਣਾ ਨਹੀਂ ਹੈਗਾ।" ਦਮਨ ਜਿੱਧਰ ਜਾਏ ਉਹਦੇ ਪਿੱਛੇ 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 ਪਿੱਛੇ। ਰਾਤੀ ਜਦੋਂ ਮੈਂ ਬਾਹਰ ਨਿਕਲੀ 11:45, ਉਹ ਇੱਥੇ ਸੈਲਫ ਤੇ ਬੈਠੇ ਅੰਬ ਖਾ ਰਹੇ ਉੱਧਰ, ਅੰਬ ਖਾਣ ਲੱਗੇ ਪਏ। ਤੇ ਹੁਣ ਵੀ ਉਹ ਦਮਨ ਦੇ ਨਾਲ ਹੀ ਸੁੱਤਾ ਪਿਆ ਕਿ ਦਮਨ ਕਿਤੇ ਸਵੇਰੇ ਉੱਠ ਕੇ ਚਲੀ ਨਾ ਜਾਏ। ਦਮਨ ਨੇ ਕਿਹਾ ਮੈਂ ਸਵੇਰੇ 5 ਵਜੇ ਜਾਣਾ ਹੈ। ਤੇ ਹੁਣ ਵੀ ਨਾਲ ਹੀ ਸੁੱਤਾ ਪਿਆ। ਤੇ ਜੀ ਆਪਾਂ ਚਾਹ ਧਰਤੀ ਸਾਰੀ ਪਾਰਟੀ ਵਾਸਤੇ, ਸਾਰੇ ਸੁੱਤੇ ਪਏ ਨੇ, ਉਹ ਚਾਹ ਬਣਾ ਕੇ ਉਠਾਉਂਦੇ ਹਾਂ। ਲਾਚੀਆਂ ਲੂਚੀਆਂ ਪਤਾ ਨਹੀਂ ਕਿੱਥੇ ਨੇ ਯਾਰ। ਲੌਂਗ ਪਾਈਏ ਕਿ ਐਂ ਬਣਾ ਲਈਏ ਫੋਕੀ ਹੋਈ?
ਐਂ ਬਣਾ ਦੇ ਫਿਰ।
ਹੋਰ ਮੈਨੂੰ ਲਾਚੀਆਂ ਲੌਂਗ ਲੱਭਣ ਨਹੀਂ ਡਏ ਕਿਤੇ। ਆਹ ਡੱਬੀਆਂ 'ਚ ਤਾਂ ਹੈਗਾ ਲੂਣ ਮਿਰਚ। ਚਲੋ, ਲਾਚੀ ਲੌਂਗ ਉਧਰ ਸੁੱਟ ਲੱਗੀ ਹੋਣੀ। ਤੇ ਗਰਮੀ ਪੂਰੀ ਅੱਜ ਜੀ, ਗਰਮੀ ਪੂਰੀ ਫੁੱਲ ਆ ਤੇ ਅਸੀਂ ਜਾਣਾ ਵੀ ਹੈ। ਮੈਨੂੰ ਲੱਗਦਾ ਮੈਂ ਤਾਂ ਅਵਤਾਰ ਨੂੰ ਤੇ ਦਮਨ ਨੂੰ ਭੇਜ ਦਾਂਗੀ, ਮੈਂ ਥੋੜ੍ਹੀ ਲੇਟ ਆਉਂਗੀ ਕਿਉਂਕਿ ਮੈਂ ਸੂਟ ਸਾਟ ਲੈ ਕੇ ਜਾਣੇ। ਤੁਸੀਂ ਗਗਨ ਦੇ ਵਲੌਗ 'ਚ ਦੇਖਿਆ, ਗਰਮੀਆਂ ਵਾਲੇ ਸੂਟ ਮੇਰੇ ਘੱਟ ਨੇ ਤੇ ਮੈਂ ਕਿਹਾ ਚੱਲ ਲੈ ਕੇ ਜਾਵਾਂਗੀ। ਪਾਣੀ ਬੜਾ ਹੈ ਨਾ, ਦੁੱਧ ਪੈ ਜਾਊਗਾ ਨਾ। ਬੱਤੀ ਵੀ ਬੜੀ ਤੇਜ਼ ਹੈ।
ਕੁਲਵਿੰਦਰ ਵੀ ਜਾਗਦਾ ਹੈ।
ਹਾਂ, ਕੁਲਵਿੰਦਰ ਤੇ ਸੱਚ ਅਸੀਂ ਤਿੰਨੇ ਜਣੇ ਉੱਠੇ, ਮੈਂ, ਕੁਲਵਿੰਦਰ ਤੇ ਅਵਤਾਰ ਤੇ ਬਾਕੀ ਸਾਰੀ ਪਾਰਟੀ। ਪਤਾ ਨਹੀਂ ਇੰਨੀ ਨੀਂਦ ਇਹਨਾਂ ਨੂੰ ਕਿੱਥੋਂ ਆਉਂਦੀ। ਮੇਰੇ ਕੋਲ ਵੱਧ ਤੋਂ ਵੱਧ, ਵੱਧ ਤੋਂ ਵੱਧ ਜੇ ਮਤਲਬ ਉਹ ਹੀ ਮਤਲਬ ਘੋਲ ਜਿਹੀ ਕਰਨੀ ਹੋਏ ਤਾਂ 8, ਉਹ ਵੀ ਨੀਂਦ ਦੇ ਵਿੱਚ, ਮਤਲਬ ਖੁੱਲ੍ਹੀ ਦੇ ਵਿੱਚ ਹੀ 8 ਵੱਜ ਜਾਣਗੇ ਬੈੱਡ ਤੇ, ਨਹੀਂ ਤਾਂ ਅਦਰਵਾਈਜ਼ ਮੈਂ ਕਦੇ 11 ਵਜੇ ਜਾਂ ਮੈਂ 12 ਵਜੇ, ਕਦੇ 9 ਵਜੇ, 10 ਵਜੇ ਕਦੇ ਨਹੀਂ ਉੱਠੀ ਤੇ 6 ਵਜੇ, 5:30 ਤਾਂ ਮੈਂ ਉੱਠ ਹੀ ਜਾਣਾ ਹੁੰਦਾ। ਉਹ ਜੇ ਆਪਾਂ ਕਦੇ ਕਹਿ ਦਈਏ ਕਿ ਹਾਂ ਕੰਮ ਹੈ ਨਹੀਂ ਕੋਈ ਜਾਂ ਟਿਫਨ ਨਹੀਂ ਬਣਾਉਣਾ ਤੇ ਬੱਚਿਆਂ ਨੂੰ ਛੁੱਟੀ ਹੈ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਜਾਈਦਾ, ਨਹੀਂ ਤਾਂ ਨਹੀਂ। ਦੁੱਧ ਦੇਖਿਓ ਫਰਿੱਜ 'ਚ। ਚਾਹ ਨਾਲ ਪਕੌੜੇ ਨਾ ਕੱਢ ਲਈਏ ਫਿਰ ਆਪਾਂ? ਚਾਹ ਨਾਲ ਪਕੌੜੇ ਨਾ ਕੱਢ ਲਈਏ?
ਪਹਿਲਾਂ ਚਾਹ ਧਰ ਯਾਰ, ਫਿਰ ਬਾਅਦ 'ਚ ਦੇਖਦੇ।
ਚਾਹ ਧਰਤੀ ਮੈਂ, ਚਾਹ ਨੂੰ ਕੀ ਵਰੇ ਲੱਗਣੇ, ਚਾਹ ਧਰਤੀ ਆ, ਦੇਖੋ ਤੁਹਾਡੇ ਸਾਹਮਣੇ ਮਿੰਟ 'ਚ ਬਣ ਜਾਣੀ ਹੈ। ਕਹਿੰਦੇ ਤੇ ਪਕੌੜੇ ਕੱਢ ਲੈਂਦੇ ਆ ਥੋੜ੍ਹੇ ਜਿਹੇ, ਸਾਰਿਆਂ ਨੂੰ ਸਰਪ੍ਰਾਈਜ਼ ਦੇ ਦਾਂਗੇ ਆਪਾਂ ਪਿੰਡ ਵਾਲਿਆਂ ਨੂੰ, ਹੈਂ। ਪਰ ਖਾਣ ਦਾ ਕੋਈ ਨਹੀਂ ਚਾਹਵਾਨ, ਸਾਰੇ ਕਹਿ ਦਿੰਦੇ ਨੇ ਗੈਸ ਬਣਦੀ ਨਹੀਂ, ਅਸੀਂ ਨਹੀਂ ਖਾਣੇ।
ਲਓ ਜੀ, ਚਾਹ ਆ ਗਈ ਆਪਣੀ ਬਣ ਕੇ ਇੱਧਰ ਨਾਲ। ਬਸ ਬਸ, ਬਹੁਤ ਆ, ਬਹੁਤ ਆ, ਬੱਚੇ ਵੀ ਖਾ ਲੈਣਗੇ। ਪਤਾ ਕੀ?
ਪੈਰ ਪਿੱਛੇ, ਮੇਰੇ ਪਿੱਛੇ ਪੈ ਰਹੇ ਜਾਂਦੇ ਨੇ।
ਤੁਹਾਡੇ ਪਿੱਛੇ ਕੀ ਪਏ ਅਸੀਂ? ਆਹ ਦੇਖ ਲਓ ਜੀ, ਉੱਠ ਕੇ 12 ਵਜੇ ਤੇ ਹੁਣ ਕਹਿੰਦਾ ਮੇਰੇ ਪਿੱਛੇ ਪੈ ਗਏ ਨੇ, ਹੈਂ। ਪਾਪਾ ਕੋ ਪੂਣੀ ਕਰਾਈ ਜਾ ਰਹੀ ਹੈ।
ਫੜਾਓ।
ਚਲੋ ਹੁਣ ਪਰਨਾ ਵੱਜੇਗਾ, ਬੰਨ ਕੇ ਆਓ।
ਮੱਥਾ ਟੇਕਿਆ ਕਰੋ ਪਹਿਲਾਂ ਭਰਨੇ।
ਜੀ।
ਇਹ ਤਾਂ ਤੂੰ ਸਿੱਟੀ ਪਈ ਸੀ ਆਪਣੀ।
ਤੁਹਾਡੀ ਟੀ-ਸ਼ਰਟ ਪਾ ਰੱਖੀ ਕੁਲਿੰਦਰ ਨੇ, ਕਹਿੰਦਾ ਸਿੱਟੀ ਪਈ ਹੈ, ਦੱਸ ਸਿੱਟੀ ਵੀ ਪਾਣੀ ਸੀ ਤੂੰ।
ਠੀਕ ਹੈ, ਸਿੱਟੀ ਪਈ ਸੀ ਬਸ ਮੇਰੀ।
ਕੁਲਿੰਦਰ ਨੂੰ ਸੈੱਟ ਆ ਗਈ ਹੈ ਨਾ, ਉਦੋਂ ਤੁਸੀਂ ਪਤਲੇ ਸੀ ਉਤਾਰ, ਤਾਂ ਕਰਕੇ ਆ ਗਈ, ਹੁਣ ਤਾਂ ਤੁਸੀਂ ਮੋਟੇ ਹੋ। ਹਾਂਜੀ, ਤੁਸੀਂ ਕਰ ਰਹੇ ਹੋ?
ਆਖੋ ਆਖੋ।
ਹੋ ਹੋ, ਮੀਂਹ ਆਊਗਾ, ਬਹੁਤ ਗਰਮੀ ਲੱਗੀ ਪਈ, ਬੁਰਾ ਹਾਲ। ਪੂਰਾ ਕਾੜਾ ਲਾ ਰੱਖਿਆ ਰੱਬ ਨੇ। ਹਾਂਜੀ ਬੇਟਾ ਜੀ। ਚਲੋ ਜੀ, ਸਾਰੀ ਫੈਮਿਲੀ ਉੱਠ ਗਈ, ਆਪੋ ਆਪਣੇ ਕੰਮਾਂ ਤੇ ਲੱਗ ਗਏ ਨੇ ਤੇ ਆਪਾਂ ਵੀ ਫ੍ਰੀ ਹੋ ਗਏ ਸੀ। ਸਵੇਰੇ ਆਪਣੀ ਡਿਊਟੀ ਚਾਹ ਬਣਾਤੀ ਤੇ ਉਧਰ ਬਣ ਰਿਹਾ ਰੋਟੀ ਪਾਣੀ ਤੇ ਸਾਡੀ ਜਾਣ ਦੀ ਤਿਆਰੀ, ਕਿਉਂਕਿ ਅਸੀਂ ਜਾਣਾ ਅਵਤਾਰ ਨੇ ਆਫਿਸ ਜਾਣਾ ਅੱਜ ਵੀ ਸੰਡੇ ਨੂੰ ਵੀ।
ਕਲੋਜ਼ਿੰਗ ਅੱਜ 30 ਜੂਨ ਹੈ, 30 ਜੂਨ।
ਹਾਂ, ਕਲੋਜ਼ਿੰਗ ਹੈ ਤਾਂ ਕਰਕੇ 30 ਜੂਨ ਤੇ ਤਾਂ ਕਰਕੇ ਬਸ ਅਸੀਂ ਵੀ ਲੱਗੇ ਹਾਂ ਹੁਣ ਤਿਆਰ। ਨਹਾ ਲਓ ਮਾੜਾ ਜਿਹਾ। ਧਿਆਨ ਨਾਲ, ਹੋਰ ਕੁਛ ਮਾਰੀ ਜਾਂਦਾ ਨਸ਼ਾ ਅੰਦਰ। ਚਾਹ ਨੂੰ ਇੱਕ ਬੰਦਾ ਰਹਿ ਗਿਆ ਸਾਡਾ ਚਾਹ ਬਣਾਉਣ ਲੱਗਿਆ, ਉਹ ਰਹਿ ਗਿਆ ਦਮਨ। ਹੋਰ ਰਸੋਈ 'ਚ ਤਾਂ ਖੜਿਆ ਨਹੀਂ ਜਾ ਰਿਹਾ, ਇੰਨੀ ਗਰਮੀ ਲੱਗਣ ਡਈ। ਪਾਪਾ ਦਾ ਫੋਨ, ਪਾਪਾ ਨਹਾ ਰਹੇ ਨੇ। ਕਿਹਦਾ ਫੋਨ? ਘੈਂਟ ਜੱਟ। ਘੈਂਟ ਜੱਟ ਦਾ ਫੋਨ ਆਇਆ। ਰੱਖ ਦੇ, ਪਾਪਾ ਨਹਾ ਰਹੇ ਨੇ।
ਹਾਂਜੀ। ਆ ਗਏ ਤੁਸੀਂ ਪੱਗ ਬੰਨ੍ਹ ਕੇ ਵੀਡੀਓ ਬਣਾਉਣ ਵਾਸਤੇ।
ਉਹ ਪੱਗ ਵਿਚਾਰੇ ਨੂੰ ਲੱਭਣ ਨਹੀਂ ਡਈ, ਪਤਾ ਨਹੀਂ ਕਿੱਥੇ ਸਿੱਟ ਛੱਡੀ ਸੀ ਉਹਦੀ ਪੱਗ। ਤੇ ਗੁਰੂ ਹੁਣ ਪੁੱਤ ਆਪਣਾ ਜਿਹੜਾ ਰਹਿ ਗਿਆ ਨਾ ਉਹ ਸਾਰਾ ਬੈਗ ਬੂਗ ਪੈਕ ਕਰਨਾ ਜੋ ਕੁਛ ਬੈਠੋ ਆਪਣਾ ਕਰੋ।
ਹੁਣ ਇੱਧਰ ਮੂੰਹ ਲਟਕਾਉਣ ਲੱਗ ਗਏ, ਮੂੰਹ ਲਟਕਾਉਣ ਲੱਗ ਗਏ।
ਹੂੰ। ਹਾਏ ਰੱਬਾ, ਮੀਂਹ ਪਾ ਦੇ ਖੋਲੋ। ਪਤਾ ਇੱਧਰ ਵਾਲਾ ਬੂਹਾ ਵੀ ਖੋਲ।
ਹੈਂ?
ਚਾਬੀ ਲੈ ਕੇ ਇੱਧਰਲਾ ਬੂਹਾ ਵੀ ਖੋਲ। ਮੈਨੂੰ ਮਰ ਜਾਣੀ ਤਾਂ ਡਿੱਗ ਜਾਣਾ ਸੀ ਸਾਰੀ ਗੱਲ।
ਚਾਬੀ ਕਿੱਧਰ ਹੈ?
ਇਹ ਸਾਡੀ ਇਹ ਥੋੜੀ ਜਿਹੀ।
ਵੀਰੇ, ਚਾਬੀ ਕਿੱਧਰ ਹੈ? ਲੈ ਹੁਣ ਚਾਬੀ ਨਹੀਂ ਦੱਸਦਾ।
ਕਿਹੜੀ ਚਾਬੀ?
ਓਏ ਉਹ ਹਲੀ ਹੋਰ ਦੂਜੇ ਦੀ।
ਕਿਹੜੀ ਦੂਜੇ ਦੀ?
ਉਹ ਦੂਜੇ ਗੇਟ ਦੇ ਉੱਧਰ ਜਿਹੜਾ ਲੋਬੀ ਵਾਲਾ।
ਬਸ ਆ ਖੁੱਲਿਆ ਤਾਂ ਹੋਇਆ ਆ।
ਇਹ ਉਹੀ ਬਸ ਕਹੀ ਜਾਂਦੇ ਨੇ ਆਪਣੇ ਵਿੱਚ ਖੋਲਦੇ ਖੋਲਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog. Channel subscribe ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਬਾਕਸ ਵੀ ਕਰੋ। ਅੱਜ ਮੈਂ ਬਣਾ ਰਿਹਾ ਵਲੌਗ ਕਿਉਂਕਿ ਮੈਂ ਮਾੜਾ ਜਿਹਾ ਦੇਖ ਲਾ ਕੈਮਰਾ ਔਨ ਹੀ ਹੈ। ਹਾਂ ਗਾਇਸ, ਔਨ ਹੀ ਹੈ। ਹੁਣ ਮਾੜਾ ਜਿਹਾ ਮੈਨੂੰ ਨਾ ਮੌਸਮ ਅੱਜ ਲੱਗਦਾ ਮੀਂਹ ਆਊਗਾ, ਜਿਸ ਹਿਸਾਬ ਨਾਲ ਮੌਸਮ ਬਣਾ ਰੱਖਿਆ ਨਾ, ਆਹ ਬੱਦਲ ਜਿਹੇ ਬਣ ਰੱਖੇ ਨੇ, ਉਹੀ ਮੈਨੂੰ ਲੱਗੂਗਾ ਅੱਜ ਮੀਂਹ ਆਊਗਾ। ਅੱਜ ਫਿਰ ਮੈਂ ਖੇਲਾਂਗਾ, ਮੀਂਹ ਚ ਤਿਲਕੂੰਗਾ। ਆ ਉੱਥੇ ਸਾਡਾ ਗਰਾਊਂਡ ਹੈਗਾ। ਆ ਗਾਇਸ ਦੇਖੋ, ਆ ਯਾਰ ਥਾਰ ਖੜੀ। ਆਹ ਥਾਰ ਜਾਂਦੀ ਆ ਤੇ ਘਰਾਟੇ ਮਾਰਦੀ।
ਇੱਧਰ ਲਿਖ ਰਿਹਾ MARUTI। ਇੱਧਰ ਗਾਇਸ ਮੈਂ ਤੇ ਪਰਨੀਤ ਇੱਧਰ ਹੋਰ ਕੁਛ ਕਰੀ ਜਾਂਦਾ ਹੈ। ਚਲੋ ਅੱਜ ਵਲੌਗ ਅਸੀਂ ਜਿਹੜੇ ਵਲੌਗ ਨੂੰ ਨੇ।
ਕਿ ਤੁਸੀਂ ਵਲੌਗ ਬਣਾ ਕੇ ਆਪਣਾ ਹੈ, ਵੈਰੀ ਗੁੱਡ।
ਮੰਮਾ ਨੂੰ ਵੀ ਦਿਖਾ ਦੇ।
ਮੈਂ ਦਿਖਾਨੀ ਆ, ਦਿਖਾਨੀ।
ਮੈਂ ਦਿਖਾਣਾ।
ਤੇ ਲਓ ਜੀ, ਇੱਧਰ ਆਪਣਾ ਤੜਕਾ ਹੋ ਰਿਹਾ ਰੈਡੀ। ਆਲੂ ਛਿੱਲ ਤੇ ਕਿ ਮੈਂ ਛਿੱਲਾਂ?
ਨਹੀਂ, ਛਿੱਲਣੇ ਨੇ।
ਲਿਆ ਮੈਂ ਛਿੱਲਾਂ।
ਗਰਮ ਬੜੇ।
ਨਾਲ ਪਕੌੜੇ ਵੀ ਪਾਣੇ ਤੇ ਨਾਲ ਵੜੀਆਂ ਵੀ ਪਾਣੀਆਂ,
ਨਹੀਂ, ਮੈਂ ਘਰ ਦੁੱਧ ਪਿਆ ਤਵਾ ਰੱਖਣਾ ਇੱਕ ਵਾਰ ਰੋਟੀਆਂ ਆਹੋ, ਵੱਟੋ ਵੱਟੇ ਦੋ ਹੋ ਜਾਊਗੀ, ਦੋ ਟਾਈਮ ਦਾ।
ਦੋ ਚੀਜ਼ਾਂ। ਕੁੱਕਰ ਬਦਲ ਲਓ। ਆ ਫੜਾ ਮੈਨੂੰ ਥਾਲੀ ਫੜਾ। ਇੱਧਰ ਆਲੂ ਛਿੱਲ ਲਈਏ ਆਪਾਂ। ਪਾਣੀ ਗਣ ਮੇਰੇ ਲਈ ਲਿਆ, ਬੜੀ ਗਰਮੀ ਆ ਸੱਚੀ, ਬੁਰਾ ਹਾਲ ਈ।
ਲੈ, ਛਿੱਲ ਕੇ ਦੋ ਆਲੂ ਤੇ ਮੇਰੇ ਲਈ ਪਾਣੀ ਲਿਆ, ਗਰਮੀ ਬੜੀ।
ਹੋਰ ਮੈਂ ਆਲੂ ਛਿੱਲਣ ਲੱਗੀ, ਉਹ ਪਾਣੀ ਲਿਆ, ਗਰਮੀ ਬੜੀ, ਮੈਂ ਆਲੂ ਛਿੱਲਣ ਲੱਗੀ ਆ। ਆ ਕਸਟਮਰ ਦੇ ਕੱਪੜੇ ਚੱਕੋ ਯਾਰ ਇੱਥੋਂ, ਮਾੜਾ ਜਿਹਾ ਮਨ ਪਿੱਛੇ ਕਰ, ਕੋਈ ਦਾਗ ਦੁਗ ਲੱਗ ਜਾਂਦਾ।
ਲੋਕੀ ਵਿੱਚ ਬਹਿ ਕੇ ਕੰਘੀਆਂ ਕਰੀ ਜਾਂਦੇ ਨੇ ਕਸਟਮਰਾਂ ਦੇ ਕੱਪੜਿਆਂ 'ਚ, ਤੇ ਬਥੇਰੇ ਬੁਟੀਕ ਵਾਲੇ ਨੇ ਵਿੱਚੇ ਕੰਘੀਆਂ ਕਰੀ ਜਾਂਦੇ ਲੋਕਾਂ ਦੇ ਕੱਪੜੇ।
ਕੌਣ ਕਰਦਾ ਕੰਘੀ? ਅੱਛਾ ਜੀ, ਲੈ ਤੂੰ ਤਾਂ ਰੱਖੇ ਨੇ ਇੱਥੇ ਕਿ ਅਸੀਂ ਆਲੂ ਛਿੱਲ ਸਕਦੇ ਹਾਂ। ਹੈਂ,
ਪਿਆਰ ਜਾਏਗਾ ਨਾਲ, ਵਾਲ ਜਾਣਗੇ ਨਾ ਲੋਕਾਂ ਦੇ, ਪਿਆਰ ਜਾਊਗਾ।
ਹਾਂ, ਅਗਲੇ ਕਹਿਣਗੇ ਆ ਭੈਣਾਂ ਦੇ ਬੁਟੀਕ ਤੋਂ ਸੂਟ ਆਏ ਨੇ। ਹੈਂ ਗਗਨ, ਆਹ ਤਾਂ ਸਟਿਚ ਕੀਤੇ ਹੋਏ ਸੂਟ ਨੇ ਨਾ।
ਆ ਗਏ ਮੈਸੇਜ ਸਕੂਲ ਦੇ, ਉਦੋਂ ਵੀ ਆ ਰਹੇ ਮੈਸੇਜ।
ਹੈਂ, 7:30 ਹੋਣੀ ਵੈਨ, ਤੇ ਛੁੱਟੀ ਕਿੰਨੇ ਵਜੇ ਹੋਣੀ?
ਪਾਤੇ ਨੇ ਪਿਆਰ ਬੱਸਾਂ ਲਾਤੀਆਂ ਸ਼ਹਿਰ ਆਓ। ਆ ਗਿਆ 2:30, 2:30 ਵਜੇ।
2:30 ਵਜੇ। ਹਾਏ ਗਰਮੀ ਚ ਸਕੂਲ ਸ਼ੁਰੂ ਹੋ।
ਅੜੀ ਛੁੱਟੀ ਦਾ ਟਾਈਮ ਉਹ ਛੇਤੀ ਹੀ ਉਹ ਕਰਤਾ, ਇਹ ਤੇ ਰਹਿਣ ਦਿੰਦੇ, 1 ਵਜੇ ਤੱਕ ਰਹਿਣ ਦਿੰਦੇ।
ਹੈਂ, ਨਹੀਂ 2:30 ਵਜੇ।
ਜਲਦੀ ਚੇਂਜ ਕਰਤਾ। ਐਂ ਤਾਂ ਚੱਲ ਬੱਚਿਆਂ ਨੇ ਘਰੇ ਆ ਕੇ ਕੀ ਕਰਨਾ, ਉੱਥੇ ਏਸੀ 'ਚ ਬੈਠੇ ਹੁੰਦੇ ਨੇ, ਉੱਥੇ ਕਿਹੜਾ ਗਰਮੀ ਹੋਣੀ।
ਏਸੀ ਕਿਹੜੇ ਲਾ ਰਹੇ ਨੇ ਇਹ ਹੁਣ ਇਹਨਾਂ ਦੇ?
ਨਹੀਂ ਨਹੀਂ, ਏਸੀ ਚੱਲਦੇ ਸਾਰੇ ਸਕੂਲਾਂ 'ਚ, ਇਹ ਗੱਲ ਆਪਾਂ ਸਹੀ ਹੈ।
ਹਾਂ, ਵੈਨ 'ਚ ਏਸੀ ਤਾਂ ਬੰਦ ਹੋ ਗਿਆ।
ਵੈਨ 'ਚ ਚਲੋ ਨਹੀਂ, ਪਰ ਬਾਕੀ ਕਲਾਸਾਂ 'ਚ ਚੱਲਦੇ।
ਵੈਨ ਵਾਲੇ ਨੂੰ ਕਹਿਣਾ ਸੀ ਉਹਨਾਂ ਸਕੂਲ ਵਾਲਿਆਂ ਨੂੰ, ਵੈਨ ਦਾ ਏਸੀ ਕਾਹਤੋਂ ਬੰਦ ਹੋਇਆ?
ਕਹਿੰਦੇ ਅਗਲੇ ਸਾਲ ਠੀਕ ਕਰਾਵਾਂਗੇ ਕਹਿੰਦੇ।
ਲੈ ਅਗਲੇ ਸਾਲ ਬੱਚਾ ਭਾਵੇਂ ਹੁਣ ਗਰਮੀ ਨਾਲ ਮਰ ਜੇ, ਇਹ ਅਗਲੇ
ਹਾਂ।
ਅਗਲੇ ਸਾਲ ਹੀ ਕਹਿਣਾ।
ਸਾਲ ਠੀਕ।
ਕਰਨਾ ਮੇਰੇ ਵੱਲੋਂ ਲੈ ਪਤਾ ਕਰ ਲੈ।
ਲੈ
ਉਹ ਫੁੱਲ ਝੜੀ ਦਾ ਹੱਗ ਹੈ, ਉਹ ਜਿਹੜੀ ਯੂਕੇ ਵਾਲੀ ਫੁੱਲ ਝੜੀ ਨਹੀਂ ਹੈਗੀ ਦੀਦੀ, ਉਹ ਕਹਿੰਦੀ ਫਤਿਹ ਨੂੰ ਹੱਗ ਕਰ ਦੋ।
ਯੂਕੇ ਵਾਲੀ ਫੁੱਲ ਚੜੀ ਨੇ ਕਿਹਾ ਹੱਕ ਕਰਨਾ
ਮੜਾ ਹੋ ਹੱਗ ਕਰ ਲਾ ਲੈ ਕੁੱਟ ਕੇ, ਕੁੱਟ ਕੇ ਕਰਕੇ।
ਕੁੱਟ ਕੇ।
ਆਹੋ।
ਆਏ ਮੇਰਾ ਪੁੱਤ ਪੱਗ ਬੰਨਣੀ ਸਿੱਖਦਾ ਪਿਆ।
ਤੇ ਹੁਣ ਭੂਆ ਉਹ ਮਾਸੀ ਕਹਿੰਦੀ, ਸਰਜੀਤ ਮਾਸੀ ਕਹਿੰਦੀ ਫਤਿਹ ਉਹਨਾਂ ਨੂੰ ਇੰਨਾ ਸਾਰਾ ਸਮਾਨ ਖਾਣ ਨੂੰ ਲੈ ਕੇ ਦੇਣਾ ਹੈ।
ਪੱਗ ਬੰਨ ਕੇ ਸਿਆਣਾ ਜਿਹਾ ਲੱਗਣ ਲੱਗ ਪਿਆ। ਹਾਂ ਗਗਨ ਉਹ ਬੰਦ ਕਰੀ।
ਹਾਂ ਇੱਥੇ ਨਹੀਂ, ਉਹ ਕਹਿੰਦੇ ਮੈਂ ਯੂਕੇ ਤੋਂ ਤੁਹਾਨੂੰ ਭੇਜ ਦੂੰਗੀ, ਤੁਸੀਂ ਖਾ ਲਿਓ ਬਸ, ਫਤਿਹ ਵੀ ਖਾ ਲਿਆ।
ਯੂਕੇ ਦੇ। ਅੱਛਾ, ਯੂਕੇ ਦੇ।
ਉਹ ਪੱਗ ਦਿਖਾ ਦੇ, ਕਹਿੰਦੇ ਮੈਂ ਉਹਦੇ ਕਹਿੰਦਾ ਫਤਿਹ ਬੋਲੇ।
ਅੱਛਾ ਮੈਂ ਯੂਕੇ ਤੇ ਕੀ
ਆ ਫੁੱਲ ਚੜੀ ਪੱਗ ਬੰਨੀ, ਫੁੱਲ
ਹਾਂ
ਮੈਂ ਵੀ ਤਾਂ ਕਹਿ ਰਹੀ ਯੂਕੇ ਦੇ।
ਚੜੀ ਫਤਿਹ ਨੇ ਪੱਗ ਬੰਨੀ।
ਹਾਂ, ਉਹ ਦਿਖਾ ਦੇ ਪੱਗ।
ਫਿਰ ਅੱਜ ਫਤਿਹ ਆਪਾਂ ਯੂਕੇ ਪੀਜ਼ਾ ਖਾ ਕੇ ਆਵਾਂਗੇ।
ਫਤਿਹ ਤੇ ਐ ਕਰ ਕਿ ਫੁੱਲ ਝੜੀ ਅਪਲਾਈ ਕਰਕੇ ਲਿਆ
ਅਮਨ
ਮੰਮਾ,
ਦੇ ਤੂੰ।
ਯੂਕੇ ਵਾਲੀ ਕਹਿ ਰਹੀ ਨਾ, ਤੇ ਯੂਕੇ ਪੀਜ਼ਾ ਖਾ ਕੇ ਆਵਾਂਗੇ।
ਉਹੀ ਤਾਂ ਗੱਲ ਹੈ।
ਯੂਕੇ ਵਾਲੀ ਫੁੱਲ ਝੜੀ ਕਹਿ ਰਹੀ।
ਉਹ ਇੱਕ ਵਾਰੀ ਉਹ ਆਇਆ ਸੀ ਸਾਡੇ ਘਰ।
ਕੌਣ?
ਸਾਡੇ ਘਰ ਪੀਜ਼ਾ ਨਹੀਂ ਆਇਆ ਸੀ ਉਹ ਯੂਕੇ ਵਾਲਾ,
ਉਹ ਨਾ ਕੂਲਰ ਚੇਂਜ ਹੋ ਗਿਆ, ਪੱਖਾ ਕੂਲਰ ਉਹ ਪਰਲੇ ਪਾਸੇ ਲਾਤਾ ਗੱਡੀ ਦੇ।
ਕਿਹੜਾ?
ਯੂਕੇ ਵਾਲਾ ਪੀਜ਼ਾ।
ਹਾਂ
ਮੰਮਾ ਮੰਮਾ, ਆ ਮੈਨੂੰ ਆਹ ਲੈ ਕੇ ਦਿਓ।
ਮੈਂ ਇੱਧਰ ਪਿਆ ਫਿਰ ਪਾਣੀ ਪਾ ਕੇ ਕਰ ਦੂੰਗਾ, ਪਾਣੀ ਪਾ ਕੇ ਲਾ ਦੂੰਗਾ, ਠੰਡੀ ਹੋ ਜਾਊਗੀ।
ਹਾਂ, ਪਾਣੀ ਹੈ ਨਾ ਅਮਨ, ਸਿਮ ਕਰਕੇ ਰੱਖ ਦੇਣਾ ਤੜਕਾ ਨੂੰ।
ਤੇ ਗਰਮ ਚ ਪਾਏ ਨੇ। ਲੈ ਅਮਨ, ਇੱਧਰਲੇ ਪਾਸੇ ਸਬਜ਼ੀ ਰੱਖ, ਉਧਰ ਅਸੀਂ ਰੋਟੀਆਂ ਲਾਈਏ।
ਰੱਖ ਮੈਂ ਸੇਕਾ ਚੜਨ ਦੇ, ਇਹਨੂੰ ਚਲਾ ਲਓ ਚਿਮਣੀ ਨੂੰ।
ਲੈ ਇਹਦਾ ਹੋਰ ਹੋ ਗਿਆ, ਆਵਾਜ਼ ਬੜੀ ਆਉਂਦੀ ਹੈ।
ਨਹੀਂ ਥੋੜੀ ਗਰਮੈਸ਼ ਜੀ ਨਿਕਲ ਜੇਗੀ। ਸਾਰੇ ਪਾਸਿਓਂ ਗਰਮੀ ਗਰਮੀ ਨਿਕਲਣ ਡਈ।
ਆਲੂ ਮਤਲਬ ਫੇਹ ਕੇ ਪਾਣੇ ਕਿ ਕੱਟ ਕੇ ਪਾਣੇ?
ਨਹੀਂ, ਫੇਹ
ਫੇਹ ਦੇਵਾਂ? ਮੈਂ ਕੱਚਾ ਨਹੀਂ ਖਾਂਦੀ, ਨਮਕ ਕੇ ਕੱਚੇ ਕੱਚੇ ਤਾਂ ਗਲ ਜਾਣਗੇ, ਕੋਈ ਗੱਲ ਨਹੀਂ। ਥੋੜ੍ਹੇ ਥੋੜ੍ਹੇ ਕੱਚੇ ਰਹਿ ਗਏ।
ਉਹ ਚਾਕੂ ਨਾਲ ਕੱਟ ਦੇ।
ਮੋਟੇ ਹਨ ਨਾ, ਤਾਂ ਉਹ ਨਹੀਂ ਨਾ ਕੱਟ ਕੇ ਨਹੀਂ ਨਾ ਵਾਲੇ।
ਦਮੂ ਇਧਰ।
ਪਾਪਾ ਬਹਿ ਗਏ, ਉਹ ਕੰਮ ਕਰਨ। ਜੇ ਪੂਰੇ ਹੀ ਕਰ ਰਹੇ ਨੇ, ਪਤਾ ਨਹੀਂ ਕਦੋਂ ਬੁਲਾ ਲੈਣਾ ਉਹਨਾਂ ਨੇ। ਦੂਜਾ ਕੂਲਰ ਕਿੱਥੇ ਆ? ਦੋ ਕੂਲਰ ਨੇ ਨਾ।
ਉਹ ਪਏ ਪੌੜੀ ਥੱਲੇ ਦੋਵੇਂ।
ਉਹ ਗੋਡੀ ਲਾਤੀ ਵਿਚਾਰੇ। ਬਾਹਰ ਨਾ ਲਾਉਣੀ ਰੱਖਣੀ।
ਆਹੋ, ਬਾਹਰ ਕਿੱਥੇ ਜੱਬ ਕੌਣ ਕਰੂਗਾ ਇਹਨੂੰ?
ਭੱਠੀ ਰੱਖ ਕੇ।
ਆਹੋ, ਰਹਿਣ ਦੇ। ਇੰਨਾ ਕੁ ਤਾਂ ਹੁਣ ਚੁੱਕ ਚਕਈਆ ਕਰਾਂਗੇ ਤੇ ਫੇਰ ਅੰਦਰ ਲਿਆਵਾਂਗੇ। ਉਹਨਾਂ ਦੇ ਰੋਟੀਆਂ ਨੂੰ ਟਾਈਮ ਲੱਗਣਾ।
ਪਾ ਦੇ ਆਲੂ।
ਆ ਬਾਹਰ ਸੁੱਟਿਆ ਕੂੜਾ ਆ ਗਿਆ।
ਸਬਜ਼ੀ ਆਪਾਂ ਨੇ ਰੱਖਤੀ। ਹੈਂ?
ਇੰਨੀ ਗਰਮੀ 'ਚ ਰੋਟੀਆਂ ਪਕਾਉਣ ਤੋਂ ਬਾਅਦ ਜੇ ਨੁਕਸ ਕੱਢੇ ਨਾ ਬਹਿ ਕੇ ਵੀ ਆਹ ਚੀਜ਼ ਏਦਾਂ, ਤੇ ਉਹਨੂੰ ਪਹਿਲਾਂ ਥਾਲੀ ਪਰੇ ਕਰਕੇ ਨਾ ਤੇ ਚੰਗੀ ਤਰ੍ਹਾਂ ਪਹਿਲਾਂ ਸੁਣਾਵੇ, ਫੇਰ ਉਹਨੂੰ ਕਹੇ ਵੀ ਲਓ ਹੁਣ ਖਾਓ।
ਫਿਰ ਸਿਰ 'ਚ ਮਾਰੇ ਵੇਲਣਾ। ਹਾਂ, ਗਰਮੀ ਇੰਨੀ ਸੱਚੀ ਬੁਰਾ ਹਾਲ ਹੋਇਆ ਪਿਆ। ਤੇ ਇੱਧਰ ਆਪਣੀ ਸਬਜ਼ੀ ਬਣਦੀ ਪਈ ਹੈ, ਇੱਧਰ ਆਪਣੇ ਫੁਲਕੇ ਬਣਦੇ ਪਏ। ਆਟਾ ਅਸੀਂ ਗੁੰਨਿਆ ਤੇ ਉਹ ਪਤਲਾ ਹੀ ਹੋ ਗਿਆ ਗਰਮੀ ਦੇ ਵਿੱਚ, ਫਰਿੱਜ 'ਚ ਰੱਖਿਆ ਨਹੀਂ ਹੈਗਾ।
ਮੰਮੀ ਨੇ ਸਵੇਰੇ ਗੁੰਨਤਾ ਸੀ।
ਹਾਂ, ਤੇ ਉਹ ਪਤਲਾ ਹੋ ਗਿਆ ਬਾਹਰ ਕੇ। ਕੀ ਚਾਹੁੰਨਾ ਦੱਸ, ਕੀ ਤੂੰ ਚਾਹੁੰਨਾ ਕੀ ਕਿ ਮੈਂ ਜਾਵਾਂ ਕਿ ਨਾ ਜਾਵਾਂ? ਚਲਾਕੀਆਂ ਤੇ ਮੈਂ ਕੋਈ ਨਹੀਂ ਕੀਤੀਆਂ। ਇਹ ਮੈਨੂੰ ਕਹਿੰਦਾ ਜੀ ਤੂੰ ਬਹੁਤ ਚਲਾਕੀਆਂ ਕਰਦੀ ਐ ਮੰਮਾ, ਕਿ ਤੂੰ ਇੱਥੋਂ ਦੀ ਨਿਕਲ ਜਾਣਾ ਫਟਾਫਟ, ਮੈਨੂੰ ਦੱਸਣਾ ਨਹੀਂ।
ਵਧੀਆ ਪੁੱਤ, ਜਾਣ ਦੇ, ਤੂੰ ਕੀ ਕਰਾਉਣਾ ਹੈ?
ਕੁਛ ਨਹੀਂ ਕਰਾਉਣਾ।
ਨਹੀਂ, ਫਿਰ ਚਲੇ ਜਾਈਏ ਅਸੀਂ?
ਨਹੀਂ।
ਹੈਂ? ਚਲੇ ਜਾਈਏ? ਦੇਖ ਲੈ, ਇਹਦਾ ਨਾ ਦਮਨ ਬਿਨਾ ਦਿਲ ਨਹੀਂ ਲੱਗਦਾ ਤੇ ਇਹ ਕਹਿੰਦਾ ਤੂੰ ਚਲਾਕੀਆਂ ਕਰਦੀ ਮੇਰੇ ਨਾਲ, ਹੈਂ?
ਸੰਡੇ ਅੱਜ ਕਿੱਥੇ ਜਾਣਾ? ਇੰਜੋਏ ਕਰਨਾ ਅੱਜ ਕਿਤੇ।
ਇੱਥੇ ਘਰੇ ਇੰਜੋਏ, ਏਸੀ ਥੱਲੇ। ਏਸੀ ਥੱਲੇ ਇੰਜੋਏ ਆ ਫਤਿਹ।
ਸਰ ਨਹੀਂ।
ਵੈਸੇ ਚੱਲੇ ਆਂ ਅਸੀਂ, ਤੈਨੂੰ ਬਸ ਆਹੀ ਟੈਨਸ਼ਨ ਕਿ ਨਹਾਈ ਜਾ ਰਹੇ ਹੋ, ਕਿੱਥੇ ਜਾਣਾ ਹੈ। ਐ ਥੋੜੀ ਹੁੰਦਾ ਹੁੰਦਾ। ਕੀ ਦਵਾਂ? ਮੂਵੀ ਦੇਖਣੀ ਹੈ? ਇੱਥੇ ਲਾ ਜੀ। ਆਪਣੀ ਆ ਗਈ ਰੋਟੀ, ਨਾਲ ਇੱਧਰ ਚਟਨੀ ਅਮਨ ਵੀ ਲੈ ਆਈ ਸੀ, ਤੁਹਾਡੀ ਤਾਂ ਮੁੱਕ ਗਈ, ਮੇਰੇ ਤਾਂ ਪਈ ਹੈ ਜਿਹੜੀ ਭਰਜਾਈ ਨੇ ਬਣਾਈ।
ਮੰਗਣ ਜਾਈ ਕੋਈ ਨਾ ਤਾਂ ਪਿੱਛੇ ਨਹੀਂ ਹਟਦੇ।
ਹਾਂ, ਮੰਗ ਕੇ ਲਿਆਂਦੀ ਸੀ ਚਟਨੀ। ਚੱਲ ਆਪਣੇ ਆਪ ਨੂੰ ਕੀ ਮੰਗਣਾ।